ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਵੀਨਸ ਬੀਰ। ਅੱਜ ਸਾਡੇ ਆਫਿਸ ਦੀ ਓਪਨਿੰਗ ਹੋਈ ਹੈ ਬੀਰ ਇਮੀਗ੍ਰੇਸ਼ਨ ਐਂਡ ਲੈਂਗੁਏਜ ਸਕੂਲ ਦੀ। ਅੱਜ ਇੱਥੇ ਵਿਸ਼ੇਸ਼ ਤੌਰ ਤੇ ਦਿਲਪ੍ਰੀਤ ਢਿੱਲੋਂ ਤੇ ਉਹਨਾਂ ਦੀ ਟੀਮ ਪਹੁੰਚੀ ਕਿ ਜਿੰਨੇ ਵੀ ਮੇਰੇ ਵੀਰ ਭਰਾ ਇਸ ਓਪਨਿੰਗ ਦੇ ਪ੍ਰੋਗਰਾਮ ਤੇ ਪਹੁੰਚੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਇਮੀਗ੍ਰੇਸ਼ਨ ਸੈਂਟਰ ਦੀ ਓਪਨਿੰਗ ਹੋ ਰਹੀ ਹੈ, ਇਸ ਬਾਰੇ ਦੱਸ ਦਿਓ ਜੀ, ਕਿੰਨਾ ਵੱਲੋਂ ਹੋ ਰਹੀ ਹੈ?
ਹਾਂਜੀ।
ਜਿਹੜੀ ਇਮੀਗ੍ਰੇਸ਼ਨ ਸੈਂਟਰ ਸਾਰਾ ਜੋ ਓਪਨਿੰਗ ਹੋ ਰਹੀ ਹੈ, ਕਿੰਨਾ ਵੱਲੋਂ ਕੀਤੀ ਜਾ ਰਹੀ ਹੈ ਤੇ ਕੀ ਇਹਦੇ ਵਿੱਚ?
ਕੀ ਆਪਣਾ ਉਹ ਬੀਰ ਇਮੀਗ੍ਰੇਸ਼ਨ, ਬੀਰ ਇਮੀਗ੍ਰੇਸ਼ਨ ਤੇ ਮੈਨੂੰ ਪਤਾ ਹੈ ਕਿ ਕਿਹੜਾ ਹੈ ਲੋਪ੍ਰੀਤ। ਹਾਂਜੀ।
ਦੱਸ ਜਿਹੜੀ ਅੱਜ ਇਮੀਗ੍ਰੇਸ਼ਨ ਸੈਂਟਰ ਦੀ ਓਪਨਿੰਗ ਕੀਤੀ ਜਾ ਰਹੀ ਹੈ, ਕਿੰਨਾ ਵੱਲੋਂ ਕੀਤੀ ਜਾ ਰਹੀ ਹੈ ਤੇ ਕੌਣ ਕੌਣ ਆ ਰਿਹਾ?
ਅੱਜ ਜਿਹੜੀ ਇੱਥੇ ਜਿਹੜਾ ਆਫਿਸ ਬਣਿਆ ਜਾਂ ਇੱਥੇ ਬੀਰ ਇਮੀਗ੍ਰੇਸ਼ਨ ਵੀਨਸ ਜੀ ਵੱਲੋਂ ਇੱਥੇ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਖੋਲ੍ਹਿਆ ਜਾ ਰਿਹਾ, ਇਹਦੀ ਅੱਜ ਓਪਨਿੰਗ ਦੇ ਉੱਪਰ ਦਿਲਪ੍ਰੀਤ ਢਿੱਲੋਂ ਗਾਇਕ ਤੇ ਢਿੱਲੋਂ ਪ੍ਰੀਤ ਜਿਹੜੇ ਉਹ ਪਹੁੰਚ ਰਹੇ ਨੇ ਜੀ।
ਤੇ ਖਾਸ ਸੰਦੇਸ਼ ਸਰ ਯੂਥ ਨੂੰ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਅਹ, ਅੱਜ ਦਾ ਅੱਜ ਦੇ ਮਾਹੌਲ ਮੁਤਾਬਕ ਬਾਹਰ ਜਾਣਾ ਸਾਡੇ ਬੱਚਿਆਂ ਦੀ ਮਜਬੂਰੀ ਬਣ ਚੁੱਕੀ ਹੈ। ਸਾਡੀਆਂ ਇਹਨਾਂ ਸਰਕਾਰਾਂ ਕਰਕੇ, ਮਾਹੌਲ ਕਰਕੇ ਬੜੀ ਲੋੜ ਆ ਸਾਡੇ ਬੱਚਿਆਂ ਨੂੰ ਅਵੇਅਰਨੈਸ ਵਾਸਤੇ ਸਟੱਡੀ ਦੀ ਲੋੜ ਆ, ਸਾਨੂੰ ਪੜ੍ਹਨ ਦੀ ਲੋੜ ਆ, ਆਈਲੈਟਸ ਕਰਕੇ ਬਾਹਰ ਜਾਣ ਦੀ ਲੋੜ। ਮਾਹੌਲ, ਕਿਉਂਕਿ ਮਾਹੌਲ ਐਵੇਂ ਦਾ ਬਣ ਚੁੱਕਿਆ। ਖੈਰ, ਇਹ ਕਹਿਣਾ ਬਣਦਾ ਤਾਂ ਨਹੀਂ ਵੀ ਬੱਚਿਆਂ ਦੀ ਬਾਹਰ ਜਾਣ ਦੀ ਲੋੜ ਆ, ਪਰ ਅੱਜ ਦੇ ਮਾਹੌਲ ਮੁਤਾਬਕ ਬੱਚਿਆਂ ਦੀ ਮਜਬੂਰੀ ਬਣ ਚੁੱਕੀ ਆ ਕਿ ਆਈਲੈਟਸ ਕਰਕੇ ਬਾਹਰ ਜਾਣਾ। ਔਰ ਇਹ ਮੇਰੇ ਛੋਟੇ ਵੀਰ ਦਾ ਬਹੁਤ ਵੱਡਾ ਉਪਰਾਲਾ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਔਰ ਸਾਰੇ, ਔਰ ਮੈਂ ਧੰਨਵਾਦ ਵੀ ਕਰਦਾ ਆਪਣੇ ਛੋਟੇ ਵੀਰ ਦਾ ਜਿਹਨੇ ਇੱਥੇ ਬੀਰ ਇਮੀਗ੍ਰੇਸ਼ਨ ਦੇ ਨਾਮ ਦੇ ਉੱਤੇ ਖੋਲ੍ਹ ਕੇ ਚੰਗਾ ਕੋਚਿੰਗ, ਔਰ ਜਿੰਨਾ ਕੁ ਮੈਂ ਜਾਣਦਾ ਮੈਨੂੰ ਲੱਗਿਆ ਕਿ ਬਹੁਤ ਵਧੀਆ ਉਪਰਾਲਾ ਹੈ ਜੀ।
Thank you. ਜਿਹੜੀ ਅੱਜ ਇਮੀਗ੍ਰੇਸ਼ਨ ਸੈਂਟਰ ਦੀ ਓਪਨਿੰਗ ਕੀਤੀ ਜਾ ਰਹੀ ਹੈ ਬਟਾਲਾ ਵਿੱਚ, ਕਿੰਨਾ ਵੱਲੋਂ ਕੀਤੀ ਜਾ ਰਹੀ ਹੈ ਤੇ ਕੀ ਕੀ ਬੈਨੀਫਿਟਸ ਨੇ ਯੂਥ ਨੂੰ?
ਇਹ ਜੀ ਇੱਕ ਤੇ ਮੈਂ ਸਭ ਤੋਂ ਪਹਿਲੇ ਧੰਨਵਾਦ ਕਰਦਾ ਤੁਹਾਡੇ ਟੀ ਵੀ ਚੈਨਲਾਂ ਦਾ, ਜਿਹੜੇ ਕਿ ਸਾਡੇ ਛੋਟਾ ਵੀਰ ਵੀਨਸ, ਜਿਹੜਾ ਕਿ ਤੁਸੀਂ ਉਹਨਾਂ ਨੂੰ ਪ੍ਰਮੋਟ ਕਰ ਰਹੇ ਹੋ, ਅਤੇ ਉਹਨਾਂ ਦਾ ਜਿਹੜਾ ਇੱਥੇ ਅੱਜ ਇਮੀਗ੍ਰੇਸ਼ਨ ਦਾ ਆਫਿਸ ਖੁੱਲ੍ਹ ਰਿਹਾ, ਉਹਦੇ ਲਈ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਵਧੀਆ ਇਸ ਕਰਕੇ ਹੈ ਕਿ ਸਾਡੇ ਪੰਜਾਬ 'ਚ ਦੇਖੋ ਨਸ਼ੇ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੈ, ਅਤੇ ਉਹਦੇ ਕਰਕੇ ਜਿੰਨੇ ਵੀ ਬੱਚੇ ਆ ਸਾਰੇ, ਹਰ ਇੱਕ ਦਾ ਅੱਜ ਦੀ ਡੇਟ 'ਚ ਹੁੰਦਾ ਕਿ ਪਰਿਵਾਰ ਦੇ ਜੀਅ ਜਿਹੜੇ ਆ ਬਾਹਰ ਜ਼ਰੂਰ ਜਾਣ। ਵੈਸੇ ਜੇ ਅਸੀਂ ਸ਼ਹਿਰੀ ਤੌਰ 'ਤੇ ਜਾਂ ਦੇਸ਼ ਵਾਸੀ ਪੰਜਾਬੀ ਹੋਣ ਦੇ ਤੌਰ 'ਤੇ ਵੇਖੀਏ ਤਾਂ ਜਾਣੇ ਤਾਂ ਨਹੀਂ ਚਾਹੀਦੇ, ਪਰ ਇੱਕ ਜ਼ਰੂਰਤ ਬਣ ਗਈ ਦੀ ਹੈ ਹੁਣ ਕਿ ਬਹੁਤ ਜ਼ਰੂਰੀ। ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹ ਚੰਗਾ ਕੰਮ ਕਰਨਗੇ ਅਤੇ ਜ਼ਰੂਰ ਅਸੀਂ ਇਹਨਾਂ ਦੇ ਨਾਲ ਹਾਂ ਜੀ। ਬਿਲਕੁਲ, ਧੰਨਵਾਦ।